ਕੀ ਕਹੋਗੇ ਉਹਨਾਂ ਨੂੰ ਜਿਹੜੇ ਅੱਜ ਵੀ ਕਹਿੰਦੇ ਨੇ ਵੀ ਨਹੀਂ ਯਾਰ, ਬਾਹਰ ਹੀ ਜਾ ਕੇ ਲਾਈਫ ਹੈ, ਇੱਥੇ ਤਾਂ ਲਾਈਫ ਹੀ ਹੈ ਨਹੀਂ ਸਾਡੀ?
ਮੈਂ ਤਾਂ ਕਹਿੰਦੀ ਹਾਂ ਜਾਣ, ਕਰੇਜ਼ ਹੈਗਾ, ਜਾ ਕੇ ਨਿਕਲੂਗਾ, ਪਰ ਸਾਰਿਆਂ ਦਾ ਇੱਥੇ ਕੁਝ ਨਹੀਂ ਕਹਿ ਸਕਦੇ ਕਿਸੇ ਨੂੰ, ਕਿਉਂਕਿ ਅਗਲਾ ਕਹੂਗਾ ਆਪਦੇ ਤਾਂ ਬਾਹਰ ਬੈਠੇ ਤੁਹਾਡੇ, ਤੁਸੀਂ ਸਾਨੂੰ ਕੀ ਸਲਾਹਾਂ ਦਿੰਦੇ ਹੋ। ਉਹਨਾਂ ਨੂੰ ਇਹ ਚੀਜ਼ ਦੀ ਫਿਕਰ ਆ ਘਰੇ ਅਸੀਂ ਚਾਹ ਬਣਾਉਣੀ, ਸਾਡੇ ਕੋਲ ਦੁੱਧ ਹੈ ਨਹੀਂਗਾ, ਅਸੀਂ ਆਹ ਲਿਆ ਕੇ ਰੱਖਣਾ ਸੀ, ਉਹ ਲਿਆ ਕੇ ਰੱਖਣਾ, ਕੱਪੜੇ ਧੋਣੇ ਅਸੀਂ, ਝਾੜੂ ਪੋਚਾ ਅਸੀਂ ਕਰਨਾ। ਇੱਥੇ ਮਾੜਾ ਜੈਂਟਸ ਨੂੰ ਝਾੜੂ ਫੜਾ ਦਿਓ, ਲੱਗ ਗਿਆ ਜਨਾਨੀ ਥੱਲੇ, ਲੱਗ ਗਿਆ ਜਨਾਨੀ ਮਗਰ। ਉੱਥੇ ਸਾਰਾ ਕੁਝ ਹੀ ਆਪ ਕਰਨਾ ਪੈਂਦਾ ਵਾ, ਹਨਾ। ਵੀ ਸਭ ਨੂੰ ਸ਼ੌਂਕ ਹੈ ਬਾਹਰ ਜਾਣਾ, ਬਾਹਰ ਜਾਣਾ, ਅੱਗੇ ਫਿਊਚਰ ਨਹੀਂ ਸੋਚਦੇ। ਇਹ ਸੋਚਦੇ ਕਿ ਪੈਸਾ ਆ ਜਾਊਗਾ, ਗੱਡੀ ਆ ਜਾਊਗੀ, ਫੋਨ ਚੰਗਾ ਆ ਜਾਊਗਾ, ਬਟ ਇਹ ਨਹੀਂ ਸੋਚਦੇ ਪਰਿਵਾਰ ਕਿੱਥੇ ਜਾ ਰਿਹਾ ਵਾ, ਹਨਾ। ਮੇਰਾ ਐਕਸਪੀਰੀਅੰਸ ਇਹੀ ਹੈ ਵੀ ਨਹੀਂ, ਘੱਟ ਕਮਾ ਲਓ, ਘੱਟ ਖਾ ਲਓ, ਪਰ ਇਕੱਠੇ ਰਹਿ ਲਓ ਬਸ।
ਫੋਨ ਤੇ ਤੁਹਾਡੀ ਗੱਲ ਹੁੰਦੀ ਹੈ, ਟਾਈਮ ਡਿਫਰੈਂਸ ਇੰਨਾ ਹੈਗਾ, ਗੈਪ ਇੰਨਾ, ਇੱਥੇ ਸਵੇਰ ਹੁੰਦੀ ਹੈ, ਉੱਥੇ ਰਾਤ ਹੋਈ ਹੁੰਦੀ ਹੈ, ਕਿੱਦਾਂ ਮੈਨੇਜ ਹੁੰਦਾ ਫਿਰ ਇਹ ਚੀਜ਼?
ਮੈਂ ਇੱਧਰ ਲੋਕਾਂ ਦੀ ਜੋੜੀਆਂ ਸੈਲਫੀਆਂ ਖਿੱਚਦੀ ਰਹਿ ਜਾਂਦੀ ਹਾਂ, ਆਹ ਵਧੀਆ ਕਪਲ ਹੈ ਨਾ, ਮੈਨੂੰ ਵੀ ਬੜਾ ਜੀ ਕਰਦਾ ਮੇਰੇ ਵੀ ਕਦੇ ਹੋਵੇ ਇੱਦਾਂ, ਹਨਾ। ਵਿਆਹ ਦਿਖਾਉਣਾ ਹੁੰਦਾ, ਇੱਥੇ 12 ਵਜੇ ਹੁੰਦੇ ਨੇ, ਉਹ ਸੁੱਤੇ ਪਏ ਹੁੰਦੇ ਨੇ, ਸਾਰਾ ਵਿਆਹ ਮਿਸ ਹੋ ਗਿਆ। ਜਿੰਮ 'ਚ ਜਾਣ ਤੋਂ ਪਹਿਲਾਂ 5 ਮਿੰਟ ਗੱਲ ਕਰ ਲਈ, ਆਫਿਸ 'ਚ ਪਹੁੰਚ ਕੇ 5 ਮਿੰਟ ਗੱਲ ਕਰ ਲਈ, ਚਲੋ ਠੀਕ ਆ, ਉਹਨਾਂ ਦਾ ਸੌਣ ਦਾ ਟਾਈਮ ਹੋ ਗਿਆ, ਸੋ ਜਾਓ, ਚਲੋ ਠੀਕ ਆ।
ਮੈਂ ਇਦਾਂ ਦੇ ਕੇਸਿਸ ਬਹੁਤ ਸੁਣੇ ਨੇ ਕਿ ਵਿਆਹ ਨੂੰ ਹਜੇ 2 ਮਹੀਨੇ ਹੋਏ ਹੁੰਦੇ ਨੇ ਤੇ ਗੱਲ ਡਿਵੋਰਸ ਤੇ ਪਹੁੰਚੀ ਹੁੰਦੀ ਹੈ। ਉਹਨਾਂ ਨੂੰ ਕੀ ਕਹੋਗੇ ਫਿਰ ਵੀ?
ਸਾਰੀ ਗੱਲ ਆਪਣੀ ਸੈਲਫ ਈਗੋ ਤੇ ਹੁੰਦੀ ਹੈ। ਈਗੋ ਹੀ ਅੰਦਰ ਇੰਨੀ ਜ਼ਿਆਦਾ ਹੁੰਦੀ ਵੀ ਮੈਂ ਜੇ ਤੂੰ ਮੇਰੇ ਮੂਹਰੇ ਬੋਲ ਰਿਹਾ ਵਾ ਨਾ, ਮੈਂ ਤੈਨੂੰ ਚਾਰ ਸੁਣਾਉਂਗੀ। ਜੇ ਉਹ ਗੁੱਸੇ 'ਚ ਆਇਆ, ਉਹ ਫਰਸਟ੍ਰੇਟ ਹੋ ਕੇ ਆਇਆ ਵਾ, ਉਹ ਸਾਰਾ ਦਿਨ ਕੰਮ ਕਰਦਾ ਵਾ, ਉਹ ਚਾਰ ਬੰਦੇ ਦੀ ਗੱਲਾਂ ਸੁਣ ਕੇ ਆਇਆ ਵਾ, ਹਨਾ, ਚੁੱਪ ਹੋ ਜਾਓ। ਅਗਲੇ ਨੇ ਜੇ ਤੁਸੀਂ ਸੁਣਾ ਰਹੇ ਹੋ ਤਾਂ ਉਹਨੂੰ ਵੀ ਨੀਵਾਂ ਹੋਣਾ ਪਊਗਾ। ਮੇਨ ਗੱਲ ਸਭ ਤੋਂ ਮਾਂ ਪਿਓ ਦੀ ਅੜਦੀ ਹੈ। ਜਿਹੜੀ ਤੁਹਾਡੇ ਮਾਂ ਪਿਓ ਤੁਹਾਨੂੰ ਸ਼ਹਿ ਦਿੰਦੇ ਨੇ ਨਾ ਵੀ ਕੋਈ ਨਾ ਕੁੜੀਏ ਆਇਆ, ਅਸੀਂ ਬੈਠੇ ਆ, ਉੱਥੇ ਕੰਮ ਨਹੀਂ ਬਣ ਸਕਦਾ। ਜਿਹੜੀ ਕੁੜੀ ਕਹਦੇ ਨਹੀਂ ਜੀ ਮੈਂ ਘਰ ਵਸਾਉਣਾ ਵਾ, ਤੁਸੀਂ ਮੇਰੇ ਘਰ 'ਚ ਬੋਲੋ ਉਦੋਂ ਜਦੋਂ ਮੈਂ ਤੁਹਾਨੂੰ ਕਹੂੰਗੀ। ਹਜੇ ਮੈਂ ਆਪ ਸਾਂਭ ਰਹੀ ਹਾਂ, ਮੈਂ ਸਾਂਭੂੰਗੀ, ਮੈਂ ਇੰਨੇ ਜੋਗੀ ਹੈਗੀ ਹਾਂ, ਤੁਸੀਂ ਮੈਨੂੰ ਇੰਨਾ ਕੈਪੇਬਲ ਕੀਤਾ ਵਾ ਕਿ ਮੈਂ ਆਪਣੇ ਮਸਲੇ ਆਪੇ ਹੱਲ ਕਰ ਸਕਾਂ। ਸਹੁਰਿਆਂ ਦੀ ਗੱਲ ਪੇਕਿਆਂ ਨਾਲ ਕਰੋ, ਪੇਕਿਆਂ ਦੀ ਗੱਲ ਸਹੁਰਿਆਂ ਨਾਲ ਕਰੋ, ਲੜਾਈ ਪੈਂਦੀ ਨਹੀਂ ਹੈਗੀ।
ਅਕਸਰ ਹੀ ਕਿਹਾ ਜਾਂਦਾ ਹੈ ਕਿ ਜਦੋਂ ਦੋ ਜਣੇ ਜਿਹੜੇ ਆ ਉਹ ਉਹਨਾਂ ਦਾ ਵਿਆਹ ਹੁੰਦਾ ਹੈ, ਮਿਲਦੇ ਨੇ ਆਪਸ ਦੇ ਵਿੱਚ, ਤਾਂ ਦੂਰੀਆਂ ਜਿਹੜੀਆਂ ਨੇ ਉਹ ਘਟਦੀਆਂ ਨੇ। ਲੋਕ ਜਿਹੜੇ ਨੇ ਜਿਨ੍ਹਾਂ ਦਾ ਅੰਗੇਜਮੈਂਟ ਹੁੰਦੀ ਹੈ ਜਾਂ ਜਿਨ੍ਹਾਂ ਦਾ ਵਿਆਹ ਹੁੰਦਾ ਹੈ, ਉਹ ਪਹਿਲਾਂ ਇਹ ਸੋਚਦੇ ਹੁੰਦੇ ਨੇ ਕਿ ਕਦੋਂ ਅਸੀਂ ਇਕੱਠੇ ਰਵਾਂਗੇ, ਅਸੀਂ ਇਕੱਠੇ ਜਿਹੜਾ ਇੱਕ ਆਪਣਾ ਸੰਸਾਰ ਸਿਰਜਾਂਗੇ। ਪਰ ਕਈ ਵਾਰ ਕੁਝ ਇਦਾਂ ਦਾ ਹੁੰਦਾ ਹੈ ਕਿ ਵਿਆਹ ਹੋਣ ਤੋਂ ਬਾਅਦ ਵੀ, ਇੱਕ ਦੂਜੇ ਦੇ ਨੇੜੇ ਹੋਣ ਤੋਂ ਬਾਅਦ ਵੀ ਦੂਰ ਰਹਿਣਾ ਪੈਂਦਾ। ਕੀ ਰੀਜ਼ਨ ਹੈ ਇਹਦੇ ਪਿੱਛੇ? ਬਹੁਤ ਵੱਡਾ ਕਾਰਨ ਹੈ ਅੱਜ ਪੰਜਾਬ ਦੀ ਬਹੁਤ ਵੱਡੀ ਇੱਕ ਤਰਾਸਦੀ ਹੈ ਜਿਹੜੀ ਆਮ ਹੀ ਅੱਜ ਸਾਡੇ ਵੱਡੇ ਬਜ਼ੁਰਗਾਂ ਨੂੰ ਇਹ ਖੱਲਦੀ ਹੈ। ਸਾਡੇ ਨੌਜਵਾਨ ਜਿਹੜੇ ਨੇ ਉਹ ਸ਼ਾਇਦ ਇਸ ਚੀਜ਼ ਨਾਲ ਇੰਨੇ ਜ਼ਿਆਦਾ ਹਜੇ ਪ੍ਰਭਾਵਿਤ ਨਹੀਂ ਹੋਏ, ਅੱਗੇ ਜਾ ਕੇ ਜ਼ਰੂਰ ਹੋਣਗੇ, ਪਰ ਸਾਡੇ ਕੁਝ ਲੋਕ ਜਿਹੜੇ ਪੰਜਾਬ ਬਾਰੇ ਚਿੰਤਿਤ ਨੇ ਉਹ ਜ਼ਰੂਰ ਇਸ ਚੀਜ਼ ਦੇ ਉੱਤੇ ਗੌਰ ਕਰਦੇ ਨੇ ਕਿ ਇਹ ਅੱਗੇ ਜਾਣ ਵਾਲੇ ਜਿਹੜੇ ਸਾਡੇ ਪੰਜਾਬ ਦਾ ਭਵਿੱਖ ਹੈ ਉਹਦੇ ਵਾਸਤੇ ਬਹੁਤ ਨੁਕਸਾਨਦਾਇਕ ਹੈ। ਸਾਡੇ ਨਾਲ ਮੌਜੂਦ ਹੈ ਅੱਜ ਭੈਣ ਭਵਨੀਤ ਕੌਰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਿਆਹ ਨੂੰ ਇਹਨਾਂ ਦੇ 5 ਸਾਲ ਹੋ ਗਏ ਨੇ, ਪਰ ਕੀ ਰੀਜ਼ਨ ਹੈ ਕਿ ਅੱਜ ਵੀ ਜਿਹੜਾ ਉਹ ਇਕੱਠੇ ਨਹੀਂ ਰਹਿ ਪਾਏ?
ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਭੈਣ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਚੈਨਲ ਤੇ।
Thank you.
ਕਿੰਨੇ ਸਾਲ ਹੋ ਗਏ ਵਿਆਹ ਨੂੰ?
5 ਸਾਲ ਹੋ ਗਏ ਪੂਰੇ।
5 ਸਾਲ ਹੋ ਗਏ।
ਹਾਂਜੀ।
ਤੇ ਕੀ ਕਾਰਨ ਹੈ ਕਿ ਹਾਲੇ ਵੀ ਤੁਸੀਂ ਜਿਹੜਾ ਹੈ ਇਕੱਠੇ ਨਹੀਂ ਰਹਿ ਰਹੇ ਹੋ?
ਇਹਦਾ ਕਾਰਨ ਰਿਫਿਊਜ਼ਲ ਮੇਨ ਤਾਂ ਬਾਹਰ ਗਏ ਨੇ ਸਿੰਘ ਸਾਹਿਬ, ਇਹਨਾਂ ਨੂੰ ਸ਼ੌਂਕ ਸੀ ਬਾਹਰ ਜਾਣ ਦਾ, ਸਾਨੂੰ ਵੀ ਸੀਗਾ ਕਿਤੇ ਕਿਸੇ ਟਾਈਮ, ਬਟ ਹੁਣ ਮੇਰਾ ਖਤਮ ਹੋ ਗਿਆ, ਇਹਨਾਂ ਦਾ ਖਤਮ ਨਹੀਂ ਹੋਇਆ ਹੈਗਾ। ਇਹ ਕਹਿੰਦੇ PR ਲੈਣੀ ਆ। ਚਲੋ ਹੁੰਦਾ ਵਾ, ਸਟਰਗਲ ਕੀਤਾ ਵਾ, ਸਟੂਡੈਂਟ ਲਾਈਫ ਦੇਖੀ ਹੈ ਨਾ, ਐਕਸਪੀਰੀਅੰਸ ਬਹੁਤ ਜ਼ਿਆਦਾ ਵੱਡਾ ਵਾ ਸਾਡੇ ਕੋਲ, ਤੇ ਉਸ ਚੀਜ਼ ਕਰਕੇ ਗੈਪ ਇਸ਼ੂ ਜ਼ਿਆਦਾ ਹੋ ਗਿਆ। ਹੁਣ ਕੋਵਿਡ ਆ ਗਿਆ ਵਿੱਚ, ਸਭ ਤੋਂ ਮੇਨ ਤਾਂ ਇਹੀ ਰੀਜ਼ਨ ਹੋਇਆ ਵੀ ਰਿਫਿਊਜ਼ਲ ਤੇ ਰਿਫਿਊਜ਼ਲ ਆਏਗੀ। ਪਹਿਲੀ ਆਈ, ਦੂਜੀ ਆਈ, ਤੀਜੀ ਆਈ, ਹੁਣ ਚੌਥੀ ਵਾਰ ਟਰਾਈ ਤਾਂ ਕਰਾਂਗੇ ਜੇ ਇਹਨਾਂ ਦਾ PR ਦਾ ਹੁੰਦਾ ਵਾ। ਬਸ ਮੇਨ ਤਾਂ ਇਹੀ ਹੈ ਵੀ ਸਭ ਨੂੰ ਸ਼ੌਂਕ ਹੈ ਬਾਹਰ ਜਾਣਾ, ਬਾਹਰ ਜਾਣਾ, ਅੱਗੇ ਫਿਊਚਰ ਨਹੀਂ ਸੋਚਦੇ। ਇਹ ਸੋਚਦੇ ਕਿ ਪੈਸਾ ਆ ਜਾਊਗਾ, ਗੱਡੀ ਆ ਜਾਊਗੀ, ਫੋਨ ਚੰਗਾ ਆ ਜਾਊਗਾ, ਬਟ ਇਹ ਨਹੀਂ ਸੋਚਦੇ ਪਰਿਵਾਰ ਕਿੱਥੇ ਜਾ ਰਿਹਾ ਵਾ, ਹਨਾ। ਇਹ ਵੀ ਉੱਥੇ ਨੇ, ਇੱਥੇ ਹੁਣ ਇਹਨਾਂ ਦੀ ਭਤੀਜਾ ਹੋਇਆ ਵਾ, ਦੋ ਭਤੀਜੇ ਨੇ ਇਹਨਾਂ ਨੇ, ਇੱਕ ਭਤੀਜੇ ਨੂੰ 3 ਸਾਲ ਬਾਅਦ ਦੇਖਿਆ, ਆਏ ਸੀ ਪਿੱਛੇ ਜੇ, ਤੇ ਦੂਸਰੇ ਨੂੰ ਤਾਂ ਹਜੇ ਦੇਖਿਆ ਵੀ ਨਹੀਂ ਹੈਗਾ ਰੀਅਲ, ਹੈ ਨਾ। ਤਾਂ ਉਹ ਚੀਜ਼ ਬਹੁਤ ਜ਼ਿਆਦਾ ਮੈਨੂੰ ਹੁੰਦਾ ਵਾ ਕਿ ਇਹ ਚੀਜ਼ ਮੇਰੇ 'ਚ ਖਤਮ ਹੋ ਗਈ ਕਿ ਪੈਸਾ ਕੁਛ ਵੀ ਨਹੀਂ ਹੈਗਾ, ਪਿਆਰ ਬਹੁਤ ਵੱਡੀ ਚੀਜ਼ ਹੈ ਤੇ ਇਕੱਠੇ ਰਹਿਣਾ ਸਭ ਤੋਂ ਮੇਨ ਗੱਲ ਹੈ। ਪੁਰਾਣੇ ਬਜ਼ੁਰਗ ਤਾਂ ਹੀ ਕਹਿੰਦੇ ਹੁੰਦੇ ਸੀਗੇ ਕਿ ਹਸਬੈਂਡ ਵਾਈਫ ਨੂੰ ਇਕੱਠੇ ਰਹਿਣਾ ਚਾਹੀਦਾ। ਉਹਨਾਂ ਦੀ ਗੱਲਾਂ ਆਪਾਂ ਸੁਣਦੇ ਨਹੀਂ, ਆਪਾਂ ਕਹਿੰਦੇ ਪੁਰਾਣੀਆਂ ਗੱਲਾਂ, ਪੁਰਾਣਾ ਜ਼ਮਾਨਾ ਹੈ ਨਾ, ਬਟ ਬਹੁਤ ਚੀਜ਼ ਮੈਟਰ ਕਰਦੀ ਹੈ ਮੇਰੇ ਅਕੋਰਡਿੰਗ। ਮੇਰਾ ਐਕਸਪੀਰੀਅੰਸ ਇਹੀ ਹੈ ਵੀ ਨਹੀਂ, ਘੱਟ ਕਮਾ ਲਓ, ਘੱਟ ਖਾ ਲਓ, ਪਰ ਇਕੱਠੇ ਰਹਿ ਲਓ ਬਸ।
ਅੱਛਾ, ਜਿਹੜੇ ਅੱਜ ਕੱਲ੍ਹ ਬੱਚੇ ਨੇ ਜਿਹੜਾ ਬਾਹਰ ਜਾ ਰਹੇ ਨੇ, ਹਾਲਾਂਕਿ ਸਰਕਾਰਾਂ ਵੀ ਕਹਿੰਦੀਆਂ ਨੇ, ਬਜ਼ੁਰਗ ਵੀ ਕਹਿੰਦੇ ਨੇ ਕਿ ਬਾਹਰ ਕੁਝ ਨਹੀਂ ਰੱਖਿਆ, ਆਪਣੇ ਘਰ ਪਰਿਵਾਰ 'ਚ ਜੋ ਰੱਖਿਆ।
ਜੀ।
ਤੇ ਕੀ ਕਹੋਗੇ ਉਹਨਾਂ ਨੂੰ ਜਿਹੜੇ ਅੱਜ ਵੀ ਕਹਿੰਦੇ ਨੇ ਵੀ ਨਹੀਂ ਯਾਰ ਬਾਹਰ ਹੀ ਜਾ ਕੇ ਲਾਈਫ ਹੈ, ਇੱਥੇ ਤਾਂ ਲਾਈਫ ਹੀ ਹੈ ਨਹੀਂ ਸਾਡੀ?
ਮੈਂ ਤਾਂ ਕਹਿੰਦੀ ਹਾਂ ਜਾਣ, ਜਿਹੜੀ ਜਿਹੜੀ ਚੀਜ਼ ਅਸੀਂ ਫੀਲ ਕੀਤੀ ਹੈ ਨਾ, ਜੇ ਸਾਨੂੰ ਸਾਡੀ ਗੱਲਾਂ 'ਚ ਸਮਝ ਨਹੀਂ ਆਉਂਦੀ ਤਾਂ ਬੈਟਰ ਉਹ ਜਾ ਕੇ ਦੇਖਣ, ਐਕਸਪੀਰੀਅੰਸ ਲੈਣ ਆਪਣਾ, ਹੈ ਨਾ। ਸਿਆਣਿਆਂ ਦਾ ਆਖਿਆ ਔਲਿਆਂ ਦਾ ਖਾਧਾ ਬਾਅਦ 'ਚ ਪਤਾ ਲੱਗਦਾ। ਚਲੋ ਅਸੀਂ ਸਿਆਣੇ ਤਾਂ ਨਹੀਂ ਹੈਗੇ, ਉਮਰ ਤਾਂ ਬਹੁਤ ਘੱਟ, ਐਕਸਪੀਰੀਅੰਸ ਤਾਂ ਬਹੁਤ ਹੈਗਾ ਵਾ, ਚਲੋ ਮਹਾਰਾਜ ਨੇ ਦਿੱਤਾ ਵਾ ਜੋ ਸਮਾਂ ਦਿਖਾਇਆ ਵਾ, ਹੈ ਨਾ। ਬਟ ਕੋਈ ਗੱਲ ਨਹੀਂ, ਜਾਣ, ਮੈਂ ਤਾਂ ਕਹਿੰਦੀ ਹਾਂ ਦੇਖੋ ਤੁਸੀਂ ਵੀ ਜਾ ਕੇ, ਜਿਹੜੀਆਂ ਉੱਥੇ ਸ਼ਿਫਟਾਂ ਲੱਗਦੀਆਂ ਨੇ, ਇੱਥੇ 20,000 30,000 ਤੇ ਤੁਸੀਂ ਚੰਗਾ ਕਮਾ ਰਹੇ ਹੋ। ਅਗਰ ਤੁਸੀਂ 30 ਪਲੱਸ ਇੱਥੇ ਕਮਾ ਰਹੇ ਹੋ ਨਾ, 30,000 ਦਾ ਪਰ ਮੰਥ ਲੈ ਰਹੇ ਹੋ, ਬੈਟਰ ਹੋ ਮੇਰੇ ਅਕੋਰਡਿੰਗ, ਠੀਕ ਹੈ। ਉੱਥੇ ਤੁਸੀਂ ਜਾਂਦੇ ਹੋ, ਖਰਚਾ ਤੁਹਾਡਾ ਵੱਧ ਜਾਂਦਾ, ਤੁਸੀਂ ਸਾਰੀ ਉਮਰ ਲਈ ਕਿਸ਼ਤਾਂ 'ਚ ਬੰਨੇ ਜਾਂਦੇ ਹੋ। ਇੱਥੇ ਆਪਾਂ ਫੋਨ ਚੱਕ ਲਿਆ, 50,000 ਦਿੱਤਾ, ਫੋਨ ਆ ਗਿਆ। 1 ਲੱਖ ਦਾ ਫੋਨ ਤੋਂ ਘੱਟ ਤੇ ਕਿਸੇ ਕੋਲ ਫੋਨ ਨਹੀਂ ਹੈਗਾ, ਬ੍ਰਾਂਡ ਤੋਂ ਬਿਨਾਂ ਕਿਸੇ ਨੇ ਪਾਉਣਾ ਨਹੀਂ ਹੈਗਾ। ਨਾ ਜੀ, ਅਸੀਂ ਤਾਂ ਬਾਹਰ ਬੈਠੇ ਹਾਂ, ਅਸੀਂ ਤਾਂ ਗੈਸ ਪਾਵਾਂਗੇ, ਅਸੀਂ ਗੁੱਚੀ ਪਾਵਾਂਗੇ, ਹਨਾ। ਤੇ ਟੋਮੀ ਨੂੰ ਉਹਦੇ ਕੁਝ ਜਾਣਦੇ ਨਹੀਂ, ਸਾਡੇ ਵਰਗੇ ਟੋਮੀ ਪਾ ਕੇ ਆਏ ਫਿਰਦੇ ਵੀ ਅਸੀਂ ਟੋਮੀ ਪਾਇਆ ਵਾ। ਮੈਟਰ ਕਰਦੀਆਂ ਨੇ ਇਹ ਚੀਜ਼ਾਂ ਨੇ। ਤੇ ਕੋਈ ਗੱਲ ਨਹੀਂ, ਕਰੇਜ਼ ਹੈਗਾ, ਜਾ ਕੇ ਨਿਕਲੂਗਾ, ਪਰ ਸਾਰਿਆਂ ਦਾ ਇੱਥੇ ਕੁਝ ਨਹੀਂ ਕਹਿ ਸਕਦੇ ਕਿਸੇ ਨੂੰ, ਕਿਉਂਕਿ ਅਗਲਾ ਕਹੂਗਾ ਆਪਦੇ ਤਾਂ ਬਾਹਰ ਬੈਠੇ ਤੁਹਾਡੇ, ਤੁਸੀਂ ਸਾਨੂੰ ਕੀ ਸਲਾਹਾਂ ਦਿੰਦੇ ਹੋ।
ਅਸਲ ਲਾਈਫ ਦੇ ਵਿੱਚ ਜੋ ਚੱਲ ਰਿਹਾ ਉਹ ਨਹੀਂ ਲੋਕਾਂ ਨੂੰ ਪਤਾ ਲੱਗਦਾ।
ਹਾਂ, ਉਹ ਨਹੀਂ ਦਿਖਦਾ, ਉਹ ਪਤਾ ਹੀ ਨਹੀਂ ਲੱਗਦਾ ਇਹਨਾਂ ਨੂੰ। ਗੱਡੀਆਂ ਦਿਖਦੀਆਂ ਨੇ, ਫੋਟੋਆਂ ਦਿਖਦੀਆਂ ਨੇ, ਪਿੱਛੇ ਫੋਟੋਆਂ ਦੇ ਕੀ ਕੁਝ ਲੁਕਿਆ ਪਿਆ ਉਹ ਨਹੀਂ ਦਿਖਦਾ ਨਾ। ਉਹ ਕੋਈ ਦੱਸਦਾ ਵੀ ਨਹੀਂ ਛੇਤੀ, ਰੋ ਕੇ ਕੋਈ ਅਗਲਾ ਕਿੰਨਾ ਕੁ ਰੋ ਲੂਗਾ। ਜੈਂਟਸ ਤਾਂ ਛੇਤੀ ਰੋਂਦਾ ਵੀ ਨਹੀਂ ਹੈਗਾ, ਮੋਸਟਲੀ ਜੈਂਟਸ ਜਾਂਦੇ ਆ, ਤੇ ਉਹ ਕੀ ਰੋ ਰੋ ਕੇ ਦੱਸੂ ਵੀ ਮੈਂ ਔਖਾ ਵਾਂ, ਇੱਦਾਂ ਵਾਂ, ਠੀਕ ਆ।
ਇਹਦਾ ਹੁਣ ਜ਼ਿੰਮੇਵਾਰੀਆਂ ਬਹੁਤ ਆ।
ਜ਼ਿੰਮੇਵਾਰੀਆਂ ਵੀ ਬਹੁਤ ਹੁੰਦੀਆਂ ਨੇ ਨਾ, ਜਿਹੜਾ ਬੰਦਾ ਬਾਹਰ ਜਾਂਦਾ ਉਹਨੇ ਆਪਣਾ ਵੀ ਦੇਖਣਾ, ਪਿੱਛੇ ਜਿਹੜੀ ਫੈਮਿਲੀ ਛੱਡੀ ਹੈ ਉਹਦਾ ਵੀ ਦੇਖਣਾ ਹੈ।
ਗਰੋਸਰੀ, ਸਾਡੀ ਏਜ ਹੁਣ 29 ਆ ਮੇਰੀ ਏਜ, ਹੈ ਨਾ, ਤੇ ਜਿਵੇਂ ਇਹ 25 ਏਜ 'ਚ ਗਏ ਨੇ ਉੱਥੇ, ਇਹਨਾਂ ਦੀ ਉੱਥੇ ਸੋਚਣੀ ਅੱਜ ਤੋਂ 50 ਸਾਲ ਦੇ ਬੰਦੇ ਵਰਗੀ ਸੀਗੀ। ਕਿਉਂ ਸੀ? ਰਾਸ਼ਨ ਖਤਮ ਆ। ਆਪਣੇ ਮਾਪਿਆਂ ਨੂੰ ਪਤਾ ਹੁੰਦਾ, ਆਪਾਂ ਨੂੰ ਅੱਜ ਤੱਕ ਨਹੀਂ ਪਤਾ ਸੀ 25 ਸਾਲ 'ਚ ਵੀ ਆਪਣੇ ਘਰੇ ਖੰਡ ਕਿੰਨੀ ਕੁ ਆ, ਆਟਾ ਕਿੰਨਾ ਕੁ ਆ, ਦਾਲ ਕਿੰਨੀ ਕੁ ਆ। ਬੀਬੀ ਨੂੰ ਚਲੋ ਪਤਾ ਹੁੰਦਾ, ਜੈਂਟਸ ਨੂੰ ਕਿੱਥੇ ਪਤਾ ਹੁੰਦਾ? ਉਹਨਾਂ ਨੇ ਕਹਿਣਾ ਵੀ ਸੌਦਾ ਲਿਆਉਣਾ, ਲੈ ਕੇ ਲਿਆਤਾ। ਉਹਨਾਂ ਨੂੰ ਇਹ ਚੀਜ਼ ਦੀ ਫਿਕਰ ਆ ਘਰੇ ਅਸੀਂ ਚਾਹ ਬਣਾਉਣੀ, ਸਾਡੇ ਕੋਲ ਦੁੱਧ ਹੈ ਨਹੀਂਗਾ, ਅਸੀਂ ਆਹ ਲਿਆ ਕੇ ਰੱਖਣਾ ਸੀ, ਉਹ ਲਿਆ ਕੇ ਰੱਖਣਾ, ਕੱਪੜੇ ਧੋਣੇ ਅਸੀਂ, ਝਾੜੂ ਪੋਚਾ ਅਸੀਂ ਕਰਨਾ। ਇੱਥੇ ਮਾੜਾ ਜੈਂਟਸ ਨੂੰ ਝਾੜੂ ਫੜਾ ਦਿਓ, ਸਾਰੇ ਲੱਗ ਗਏ ਜਨਾਨੀ ਥੱਲੇ, ਲੱਗ ਗਏ ਜਨਾਨੀ ਮਗਰ। ਉੱਥੇ ਸਾਰਾ ਕੁਝ ਹੀ ਆਪ ਕਰਨਾ ਪੈਂਦਾ ਵਾ, ਹਨਾ। ਇਹ ਚੀਜ਼ਾਂ ਚਲੋ ਜਾ ਕੇ ਨਾ ਐਕਸਪੀਰੀਅੰਸ ਕਰਨਗੇ ਜਿਹਨਾਂ ਨੂੰ ਚਾਅ ਚੜਿਆ ਪਿਆ। ਮੈਂ ਕਹਿੰਦੀ ਪਹੁੰਚੋ ਤੁਸੀਂ ਵੀ ਦੇਖੋ ਜਿਹੜੇ ਅਸੀਂ ਐਕਸਪੀਰੀਅੰਸ ਕੀਤੀਆਂ ਨੇ, ਮਤਲਬ ਮੈਂ ਤਾਂ ਚਲੋ ਦੇਖੀ ਹੀ ਨਹੀਂ ਹਜੇ ਤੱਕ, ਜਿੱਦਾਂ ਮੇਰੇ ਹਸਬੈਂਡ ਨੇ ਦੱਸੀਆਂ ਨੇ। ਤੇ ਚਲੋ ਮੇਰੇ ਹਸਬੈਂਡ ਦਾ ਇਹ ਸੀਗਾ ਨੇਚਰ, ਮੰਮਾ ਨੇ ਸਾਰਾ ਕੁਝ ਸਿਖਾਇਆ ਹੋਇਆ ਸੀ ਇੱਥੋਂ ਹੀ, ਰੋਟੀ ਪਾਣੀ ਘਰ ਬਾਰ ਦਾ ਸਾਰਾ ਕੁਝ ਉਹਨਾਂ ਨੂੰ ਈਜ਼ੀ ਲੱਗਿਆ, ਹੈ ਨਾ। ਬਟ ਇਹ ਹਰ ਇੱਕ ਲਈ ਈਜ਼ੀ ਨਹੀਂ ਹੁੰਦਾ ਹੈਗਾ, ਕੰਮ ਕਰਨਾ, ਆ ਕੇ ਸਾਰਾ ਘਰ ਬਾਰ ਦੇਖਣਾ, ਸੋਣਾ, ਰੈਸਟ ਕਰਨੀ, ਸਾਰਾ ਕੁਝ, ਹੈ ਨਾ, ਪੜ੍ਹਨਾ ਵੀ ਹੁੰਦਾ, ਸਟੂਡੈਂਟ ਲਾਈਫ ਬਹੁਤ ਔਖੀ ਆ। ਚਲੋ ਦੇਖੀ ਜਾਊਗੀ, ਜਿਨ੍ਹਾਂ ਨੂੰ ਸਮਝਾਉਣਾ ਵਾ, ਜਿਨ੍ਹਾਂ ਨੇ ਸਮਝਣਾ ਸਮਝ ਜਾਣਾ ਵਾ, ਹੈ ਨਾ, ਸਿੱਖ ਕੇ ਦੇਖ ਕੇ।
ਤੁਸੀਂ ਹੁਣ ਜਿਵੇਂ ਇੱਥੇ ਹੁੰਦੇ ਹੋ, ਫੋਨ ਤੇ ਤੁਹਾਡੀ ਗੱਲ ਹੁੰਦੀ ਹੈ, ਟਾਈਮ ਡਿਫਰੈਂਸ ਇੰਨਾ ਹੈਗਾ, ਗੈਪ ਇੰਨਾ, ਇੱਥੇ ਸਵੇਰ ਹੁੰਦੀ ਹੈ, ਉੱਥੇ ਰਾਤ ਹੋਈ ਹੁੰਦੀ ਹੈ, ਕਿੱਦਾਂ ਮੈਨੇਜ ਹੁੰਦਾ ਫਿਰ ਇਹ ਚੀਜ਼?
ਜੀ ਜੀ ਜੀ। <laughs> ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਅਸਲ 'ਚ ਨਾ, ਜਦੋਂ ਅਸੀਂ ਵਿਚਰਦੇ ਹਾਂ ਨਾ ਸਮਾਜ ਦੇ ਵਿੱਚ, ਜਦੋਂ ਮੈਂ ਕਿਸੇ ਨੂੰ ਮਿਲਦੀ ਹਾਂ, ਜਿੱਦਾਂ ਹੁਣ ਸਭ ਤੋਂ ਮੇਨ ਹੁੰਦਾ ਆਪਣਾ ਵਿਆਹ ਤੋਂ ਬਾਅਦ ਸ਼ੌਂਕ ਹੁੰਦਾ ਆਪਾਂ ਇਕੱਠੇ ਘੁੰਮਣ ਜਾਈਏ, ਹਨਾ, ਆਪਾਂ ਇਕੱਠੇ ਵਿਆਹ ਦੇਖੀਏ ਲੋਕਾਂ ਦੇ। ਮੈਂ ਇੱਧਰ ਲੋਕਾਂ ਦੀ ਜੋੜੀਆਂ ਸੈਲਫੀਆਂ ਖਿੱਚਦੀ ਰਹਿ ਜਾਂਦੀ ਹਾਂ, ਹਾਂ ਵਧੀਆ ਕਪਲ ਹੈ ਨਾ, ਮੈਨੂੰ ਵੀ ਬੜਾ ਜੀਅ ਕਰਦਾ ਮੇਰੀ ਵੀ ਕਦੇ ਹੋਵੇ ਇੱਦਾਂ, ਹਨਾ। ਜਦੋਂ ਮੈਂ ਉੱਥੇ ਜਾਂਦੀ ਹਾਂ, ਵਿਆਹ ਦਿਖਾਉਣਾ ਹੁੰਦਾ, ਇੱਥੇ 12 ਵਜੇ ਹੁੰਦੇ ਨੇ, ਉਹ ਸੁੱਤੇ ਪਏ ਹੁੰਦੇ ਨੇ, ਸਾਰਾ ਵਿਆਹ ਮਿਸ ਹੋ ਗਿਆ। ਕਿਸੇ ਦਾ ਚਲੋ ਭੋਗ ਹੁੰਦਾ ਜਾਂ ਕੁਛ ਕਿਸੇ ਨੂੰ ਗੱਲਬਾਤ ਕਰਾਉਣੀ ਹੁੰਦੀ ਰਿਸ਼ਤੇਦਾਰਾਂ ਨਾਲ, ਟਾਈਮ ਦੀ ਇੰਨੀ ਜ਼ਿਆਦਾ ਦਿੱਕਤ ਹੈ ਇੱਥੇ। ਹੁਣ ਐਂ ਤਾਂ ਨਹੀਂ ਕਹਿ ਸਕਦੇ ਵੀ ਬਾਹਰਲੇ ਨੂੰ ਵੀ ਤੁਸੀਂ ਚੰਦਰਮਾ ਇੱਧਰ ਭੇਜ ਦਿਓ ਆਪਦਾ, ਚੇਂਜ ਕਰ ਲਓ ਸਿਸਟਮ, ਹੈ ਨਾ, ਸੇਮ ਕਰ ਲਓ, ਉਹ ਚੀਜ਼ ਨਹੀਂ ਹੁੰਦੀ, ਉਹ ਤਾਂ ਕੁਦਰਤੀ ਹੈ ਚਲੋ, ਹੈ ਨਾ। ਉਹ ਸੈਟਿੰਗ ਕਰਨੀ ਪੈਂਦੀ। ਦੇਖੋ 6 ਵਜੇ ਸਵੇਰੇ ਉੱਠਣਾ ਹੁੰਦਾ ਵਾ, ਆਪਣੇ ਰੂਟੀਨ ਹੈਗਾ ਜਿੱਦਾਂ 5:30 ਵਜੇ ਉੱਠ ਕੇ ਆਪਾਂ 6 ਵਜੇ ਜਿੰਮ ਜਾਣਾ ਹੁੰਦਾ, ਜਿੰਮ 'ਚ ਜਾਣ ਤੋਂ ਪਹਿਲਾਂ 5 ਮਿੰਟ ਗੱਲ ਕਰ ਲਈ, ਆਫਿਸ 'ਚ ਪਹੁੰਚ ਕੇ 5 ਮਿੰਟ ਗੱਲ ਕਰ ਲਈ, ਚਲੋ ਠੀਕ ਆ, ਉਹਨਾਂ ਦਾ ਸੌਣ ਦਾ ਟਾਈਮ ਹੋ ਗਿਆ, ਸੋ ਜਾਓ, ਚਲੋ ਠੀਕ ਆ। ਉਹ ਜਦੋਂ ਉਹ ਉੱਠਦੇ ਆ ਤੇ ਉਦੋਂ ਉਹਨਾਂ ਦੇ ਕੰਮ ਦਾ ਟਾਈਮ ਹੋ ਜਾਂਦਾ, ਬਸ ਇੱਦਾਂ ਹੁੰਦਾ ਵਾ। 5 ਸਾਲ ਗੱਲਾਂ ਵੀ ਕਿੰਨਾ ਕੁ ਬੰਦਾ ਕਰ ਸਕਦਾ ਨਾ। ਉਹਨਾਂ ਦੀ ਲਾਈਫ ਜੋ ਉਹਨਾਂ ਨਾਲ ਚੱਲ ਰਹੀ ਆ ਇੱਕ ਟਾਈਮ ਦੀ, ਉਹ ਪਰਸਨਲ ਹੀ ਆ। ਜਿਹੜੀ ਮੇਰੀ ਲਾਈਫ ਚੱਲ ਰਹੀ ਆ, ਇਹ ਮੇਰੀ ਪਰਸਨਲ ਆ, ਹੈ ਨਾ। ਜਦੋਂ ਅਸੀਂ ਇਕੱਠੇ ਹੋਵਾਂਗੇ ਉਹ ਸਾਡੀ ਹੋਊਗੀ। ਫਿਲਹਾਲ ਅਸੀਂ ਇੱਕ ਦੂਜੇ ਨੂੰ ਆਪਣੇ ਹਾਲਾਤ ਸਿਰਫ ਦੱਸ ਸਕਦੇ ਹਾਂ, ਸਮਝਾ ਨਹੀਂ ਸਕਦੇ ਅਸੀਂ ਕਿੱਦਾਂ ਫੇਸ ਕਰ ਰਹੇ ਹਾਂ ਨਾ। ਤੇ ਕੁਛ ਇਹਨਾਂ ਦਾ ਨੇਚਰ ਹੈਗਾ, ਇਹ ਜ਼ਿਆਦਾ ਛੇਤੀ ਮੇਰੇ ਨਾਲ ਗੱਲ ਨਹੀਂ ਕਰਦੇ, ਕਿਉਂਕਿ ਇਹਨਾਂ ਨੂੰ ਪਤਾ ਮੈਂ ਟੈਨਸ਼ਨ ਲੈ ਜਾਣੀ ਇੱਥੇ ਬੈਠੇ। ਤਾਂ ਜਿੰਨਾ ਕੁ ਹੁੰਦਾ ਇਹ ਖੁਸ਼ੀ ਖੁਸ਼ੀ ਮਤਲਬ ਪੋਜ਼ੀਟਿਵ ਗੱਲ ਹੀ ਕਰਦੇ ਮੇਰੇ ਨਾਲ। ਬਾਕੀ ਜਾ ਕੇ ਪਤਾ ਲੱਗੂਗਾ ਮੈਨੂੰ ਵੀ ਕੀ ਚੱਲ ਰਿਹਾ ਸਿਸਟਮ।
ਅੱਛਾ, ਜਿਵੇਂ ਤੁਸੀਂ ਹੁਣੇ ਗੱਲ ਕੀਤੀ ਕਿ ਮਤਲਬ ਅਸੀਂ ਵਿਚਰਦੇ ਹਾਂ, ਅਲੱਗ-ਅਲੱਗ ਹੀ ਹਾਂ, ਹਜੇ ਵੀ ਸਾਨੂੰ ਜਿਹੜਾ ਇਕੱਠੇ ਨਹੀਂ ਰਹਿ ਪਾ ਰਹੇ ਹਾਂ, ਰਿਸ਼ਤੇਦਾਰ ਨਹੀਂ ਕੁਝ ਕਹਿੰਦੇ ਫਿਰ?
ਹੂੰ ਹੂੰ ਰਿਸ਼ਤੇਦਾਰ ਤਾਂ ਬਸ ਪੁੱਛੋ ਹੀ ਨਾ, ਉਹਨਾਂ ਦੀ ਤਾਂ ਹੱਦ ਹੁੰਦੀ ਹੈ। ਉਹ ਕਹਿਣਗੇ, ਅੱਛਾ ਫੋਨ ਆ ਜਾਂਦਾ ਤੁਹਾਨੂੰ ਮਨਪ੍ਰੀਤ ਦਾ, ਅੱਛਾ ਹੋ ਜਾਂਦੀ ਤੁਹਾਡੀ ਗੱਲ। ਮਤਲਬ ਕਿ ਮੈਨੂੰ ਐ ਹੁੰਦਾ ਮੈਂ ਉਹਨਾਂ ਨੂੰ ਇਹ ਦੱਸਾਂ ਵੀ ਮੇਰੇ ਸਵੇਰੇ ਵੀ ਗੱਲ ਹੁੰਦੀ, ਮੇਰੀ ਰਾਤੀ ਵੀ ਗੱਲ ਹੁੰਦੀ, ਮੈਨੂੰ ਇੰਨੀ ਵਾਰ ਫੋਨ ਆਉਂਦਾ। ਚਲੋ ਇੱਕ ਹੁੰਦਾ ਵਾ ਉਹਨਾਂ ਦਾ ਹੀ ਫਿਕਰ ਕਰਦੇ ਆ, ਠੀਕ ਹੈ, ਕਈ ਜੈਨੂਇਨ ਫਿਕਰ ਕਰਦੇ ਆ, ਪਰ ਕਈ ਜਿਹੜੇ ਸਵਾਦ ਲੈਂਦੇ ਨੇ ਨਾ, ਉਹਨਾਂ ਦੀ ਬੜੀ ਖਿੱਚ ਆਉਂਦੀ ਹੈ। ਮੈਂ ਕਹਿਣਾ ਹੁੰਦਾ ਤੁਸੀਂ ਲਓ ਨੰਬਰ, ਤੁਸੀਂ ਗੱਲ ਕਰ ਲਓ ਵੀ ਕਿੱਦਾਂ ਚੱਲ ਰਿਹਾ ਸਾਡਾ, ਹੈ ਨਾ, ਤੁਸੀਂ ਟਾਈਮ ਪਾ ਲਓ। ਤੇ ਇਹ ਚੀਜ਼ ਹੁੰਦੀ ਹੈ, ਜਵਾਬ ਦੇਣਾ ਬਹੁਤ ਔਖਾ ਵਾ, ਬਹੁਤ। ਪਹਿਲਾਂ ਤਾਂ ਬਹੁਤ ਔਖਾ ਲੱਗਦਾ ਸੀ ਮੈਨੂੰ, ਜਦੋਂ ਇਹ ਪਿਛਲੇ ਸਾਲ ਇੱਕ ਸਾਲ ਬਾਅਦ ਪਹਿਲਾਂ ਆਏ ਸੀ ਇੱਥੇ, ਤੇ ਦਸੰਬਰ 1.5 ਮਹੀਨਾ ਇੱਥੇ ਰਹੇ ਨੇ। ਮੈਂ ਜਦੋਂ ਇਹ ਮੇਰੇ ਨਾਲ ਵਿਚਰੇ ਰਿਸ਼ਤੇਦਾਰ ਕਹਿੰਦੇ ਯਾਰ ਕਿੰਨਾ ਔਖਾ ਵਾ, ਕਿੰਨੀ ਕੁਐਸਚਨਿੰਗ ਹੁੰਦੀ ਹੈ। ਤੇ ਮੈਂ ਕਿਹਾ ਮੈਨੂੰ ਇੰਨੇ ਸਾਲ ਹੋ ਗਏ ਜਵਾਬ ਦਿੰਦੇ, ਤੁਹਾਨੂੰ 1.5 ਮਹੀਨਾ ਹੋਇਆ ਹਜੇ। ਮੈਂ ਕਿਹਾ ਦਿਓ ਜਵਾਬ ਇਹਨਾਂ ਨੂੰ ਵੀ ਕੀ ਬਣਦਾ ਪਿਆ ਵਾ। ਤੇ ਇੱਕ ਹੁੰਦਾ ਪ੍ਰੋਸੈਸ ਸਮਝਾਉਣਾ ਬਹੁਤ ਔਖਾ ਵਾ, ਸਭ ਤੋਂ ਮੇਨ ਗੱਲ। ਹੁਣ ਜਿਹੜੇ ਬਜ਼ੁਰਗ ਹੋ ਗਏ, ਜਿਵੇਂ ਮੇਰੇ ਦਾਦੀ ਜੀ ਹੋ ਗਏ, ਭੂਆ ਜੀ ਹੋ ਗਏ, 90 ਹੈਗੇ ਨੇ ਦਾਦੀ ਜੀ ਮੇਰੇ, ਤੇ ਭੂਆ ਜੀ ਵੀ 60 70, ਉਹਨਾਂ ਨੂੰ ਕੀ ਪਤਾ ਬਾਹਰ ਦਾ ਸਿਸਟਮ ਫਾਈਲਾਂ ਦਾ। ਅੱਛਾ ਕਾਗਜ਼ ਲੱਗ ਗਏ ਤੇਰੇ, ਕੀ ਬਣਿਆ ਤੇਰੇ ਕਾਗਜ਼ਾਂ ਦਾ? ਹੁਣ ਉਹਨਾਂ ਨੂੰ ਕੀ ਦੱਸੀ ਵੀਜ਼ਾ ਕਿੱਥੇ ਜਾਂ ਮੈਡੀਕਲ ਹੋਊਗਾ, ਸੋ ਲੱਲਾ ਬਾਬਾ ਬਹੁਤ ਪੰਗੇ ਹੋਣਗੇ, ਫਿਰ ਜਾ ਕੇ ਸੋਚਣਗੇ ਉਹ ਵੀ ਬੁਲਾਉਣਾ ਕਿ ਨਹੀਂ ਬੁਲਾਉਣਾ। ਤਾਂ ਇਹ ਚੀਜ਼ਾਂ ਬਹੁਤ ਔਖੀਆਂ ਨੇ ਮੇਰੇ ਅਕੋਰਡਿੰਗ, ਬਹੁਤ ਔਖਾ।
ਅੱਛਾ, ਕਦੇ ਇਹ ਇਦਾਂ ਨਹੀਂ ਦਿਮਾਗ 'ਚ ਆਇਆ ਵੀ ਯਾਰ ਇਹ ਉਹ ਬਾਹਰ ਬੈਠੇ ਨੇ, ਇੱਥੇ ਹੈਗੇ ਨੇ? ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਤਾਂ ਇਦਾਂ ਹੀ ਹੈ ਕਿ ਰੱਬ ਨਾ ਕਰੇ ਇਦਾਂ ਕਦੇ ਹੋਵੇ, ਪਰ ਫਿਰ ਵੀ ਜਿਹੜਾ ਜਿੰਨੀਆਂ ਹੁਣ ਤੱਕ ਮੈਰਿਜਸ ਹੁੰਦੀਆਂ ਨੇਗੀਆਂ, 80%, ਮੈਂ ਕਹਿੰਦਾ 90% ਹੀ ਇਦਾਂ ਹੋ ਗਿਆ ਕਿ ਮਾੜੀ ਜਿਹੀ ਗੱਲ ਹੁੰਦੀ ਹੈ, ਕੁੜੀ ਕਹਿੰਦੀ ਹੈ ਛੱਡ ਪਰਾਂ, ਹੋਰ ਦੇਖਾਂਗੇ, ਕੋਈ ਗੱਲ ਨਹੀਂ।
ਹੂੰ ਹੂੰ
ਤੇ ਕਦੇ ਤੁਹਾਡੇ 'ਚ ਇਦਾਂ ਨਹੀਂ ਹੋਇਆ ਕਿ ਇੰਨਾ ਟਾਈਮ ਹੋ ਗਿਆ ਸਾਨੂੰ ਬੈਠਿਆਂ ਨੂੰ, ਬਾਹਰ ਬੈਠੇ ਨੇ, ਅਸੀਂ ਇਕੱਠੇ ਨਹੀਂ ਰਹਿ ਪਾ ਰਹੇ ਹਾਂ, ਕੋਈ ਗੱਲ ਨਹੀਂ, ਛੱਡ ਪਰਾਂ, ਹੋਰ ਦੇਖੀ ਜਾਊ?
ਹੂੰ ਹੂੰ ਹੂੰ। ਨਹੀਂ ਨਹੀਂ ਨਹੀਂ, ਹੋਰ ਤਾਂ ਦੇਖੋ ਸੋਚਣ ਦਾ ਤਾਂ ਕੀ ਕਹਿਣਾ, ਜਿਹਨੇ ਜਿਹੜਾ ਕਰਾ ਹੀ ਲਿਆ। ਦੇਖੋ ਇੱਕ ਤਾਂ ਨਾ ਆਪਣਾ ਕਲਚਰ ਬਹੁਤ ਮੈਟਰ ਕਰਦਾ ਪੰਜਾਬ ਦਾ, ਹਨਾ। ਦੂਸਰੀ ਗੱਲ ਆਪਾਂ ਧਰਮ ਨਾਲ ਬਹੁਤ ਜ਼ਿਆਦਾ ਨੇੜੇ ਆ ਨਾ ਆਪਾਂ, ਬਟ ਫਿਰ ਵੀ ਐ ਹੁੰਦਾ ਵੀ ਮਹਾਰਾਜ ਅੱਗੇ ਲਾਵਾਂ ਲਈਆਂ ਨੇ, ਹਨਾ, ਇੰਨੀ ਬਰਾਤ ਆਈ ਸੀ, ਇੰਨੇ ਬੰਦੇ ਸੀਗੇ, ਵੀ ਕਿੱਦਾਂ ਕਰਾਂਗੇ। ਕੁਛ ਸਾਡਾ ਜਿੱਦਾਂ ਏਰੀਆ ਹੈਗਾ ਬਠਿੰਡੇ ਵਾਲੀ ਸਾਈਡ, ਮੇਰੇ ਪੇਕੇ ਘਰ ਗੋਨਿਆਣਾ ਮੰਡੀ ਬਠਿੰਡਾ, ਹਨਾ, ਮੂਸੇ ਵਾਲਾ ਪਿੰਡ ਸਾਡੇ ਲਾਗੇ ਹੀ ਆ, ਤਲਵੰਡੀ ਸਾਬੋ ਦੇ ਨੇੜੇ ਹੀ ਆ, ਤੇ ਸ਼ਾਪ ਸਾਡੀ ਤਲਵੰਡੀ ਸਾਬੋ ਆ, ਦਮਦਮਾ ਸਾਹਿਬ, ਹਨਾ। ਤੇ ਅਸੀਂ ਜਿਹੜੇ ਏਰੀਏ 'ਚ ਬੈਠੇ ਆ ਉੱਥੇ ਸਾਡੇ ਨਾ, ਅਸੀਂ ਪਾਕਿਸਤਾਨ 'ਚ ਦਾਦਕੇ ਸਾਡੇ ਪਾਕਿਸਤਾਨ 'ਚ ਉੱਠ ਕੇ ਆਏ ਸੀ ਰੌਲੇ ਤੋਂ ਪਹਿਲਾਂ ਹੀ, ਤੇ ਸਾਡੇ ਦਾਦੀ ਦੇ ਨਾਨਕੇ, ਸਹੁਰੇ, ਪੇਕੇ ਸਾਰਾ ਕੁਝ ਇਕੱਠੇ ਇੱਕ ਜਗ੍ਹਾ ਤੇ ਬੈਠੇ ਆ। ਤੇ ਸਾਡੇ ਤਾਂ ਐ ਹੁੰਦਾ ਵਾ ਜੇ ਅੱਜ ਮੈਨੂੰ ਮਨਪ੍ਰੀਤ ਦਾ ਫੋਨ ਨਹੀਂ ਆਇਆ ਨਾ, ਤੇ ਸਾਰੇ ਪਾਸੇ ਗੱਲ ਫੈਲ ਜਾਣੀ ਵੀ ਹਾਏ ਹਾਏ ਉਹਨਾਂ ਦੀ ਕੁੜੀ ਨੂੰ ਫੋਨ ਨਹੀਂ ਆਇਆ ਉਹਦੇ ਘਰ ਵਾਲੇ ਦਾ। ਮਤਲਬ ਇਹ ਚੀਜ਼ ਬਹੁਤ ਮੈਟਰ ਕਰਦੀ। ਫਿਰ ਇਹ ਚੀਜ਼ ਸੋਚਦੇ ਆ ਵੀ ਨਹੀਂ, ਆਪਾਂ ਸੋਚ ਹੀ ਨਹੀਂ ਸਕਦੇ ਡਿਵੋਰਸ ਤਾਂ ਆਪਾਂ ਸੋਚ ਹੀ ਨਹੀਂ ਸਕਦੇ, ਕਿਉਂਕਿ ਮਾਂ ਪਿਓ ਦੀ ਇੱਜ਼ਤ ਹੁੰਦੀ ਹੈ, ਦੋ ਪਰਿਵਾਰਾਂ ਦੀ ਇੱਜ਼ਤ ਹੁੰਦੀ ਹੈ। ਚਲੋ ਸ਼ਹਿਰ 'ਚ ਇੰਨਾ ਨਹੀਂ ਪਤਾ ਲੱਗਦਾ, ਸ਼ਹਿਰ 'ਚ ਇੱਕ ਘਰ 'ਚ ਕੀ ਹੋ ਰਿਹਾ ਦੂਜੇ ਘਰ ਨੂੰ ਨਹੀਂ ਪਤਾ। ਸਾਡੇ ਬਟ ਇੱਕ ਘਰ 'ਚ ਚਾਹ ਬਣੀ ਹੈ ਤੇ ਦੂਜੇ ਘਰ 'ਚ ਸਮੈਲ ਪਹੁੰਚ ਜਾਣੀ ਵੀ ਚਾਹ ਬਣ ਗਈ, ਆ ਜਾਓ। ਤਾਂ ਇਹ ਚੀਜ਼ ਸੋਚ ਕੇ ਬੰਦੇ ਨੂੰ ਹੁੰਦਾ ਨਹੀਂ ਵੀ ਜੇ ਹੁਣ ਲਾਈਏ ਤਾਂ ਨਿਭਾਉਣੀ ਆ ਨਾ।
ਬਾਕੀ ਮਹਾਰਾਜ ਨੇ ਜਿੱਥੇ ਲਿਖਿਆ ਵਾ ਹਨਾ, ਉਹਦੇ ਨਾਲ ਆ, ਦਾਣਾ ਪਾਣੀ ਦੀ ਖੇਡ ਆ। ਜੇ ਮੇਰਾ ਦਾਣਾ ਪਾਣੀ ਮਹਾਰਾਜ ਨੇ ਇਹਨਾਂ ਘਰੇ ਲਿਖਿਆ ਵਾ ਤਾਂ ਉਹ ਮੈਂ ਖਾ ਕੇ ਜਾਣਾ ਵਾ ਹਨਾ। ਔਖੀ ਹੋਵਾਂ, ਸੌਖੀ ਹੋਵਾਂ, ਹੱਸ ਕੇ ਖਾਵਾਂ, ਰੋ ਕੇ ਖਾਵਾਂ, ਉਹ ਮੇਰੇ ਸਿਰ ਤੇ ਆ ਹਨਾ, ਕਿੱਦਾਂ ਉਹ ਚੀਜ਼ ਨੂੰ ਡੀਲ ਕਰਨਾ ਵਾ। ਤਾਂ ਹੁੰਦਾ ਵਾ, ਸੋਚ ਜ਼ਰੂਰੀ ਨਹੀਂ ਨਹੀਂ ਆਉਂਦੀ, ਆਉਂਦੀ ਆ, ਪਰ ਇੰਨੀ ਨਹੀਂ ਜ਼ਬਰਦਸਤ ਆਉਂਦੀ ਕਿ ਮੈਂ ਸਾਰਾ ਕੁਝ ਪਿਛਲਾ ਛੱਡ ਕੇ ਇਹ ਸੋਚ ਵੱਲ ਵੱਧ ਜਾ। ਮੈਨੂੰ ਉੱਥੇ ਕਲੋਜ਼ ਕਰ ਦਿੰਦੇ ਕਿ ਨਹੀਂ, ਉਹ ਵੀ ਕਲੋਜ਼ ਕਰ ਦਿੰਦੇ ਆ। ਦੂਰ ਬੈਠੇ ਆ, ਰਾਤੀ ਲੜਾਈ ਹੋਈ ਆ, ਸੁਬਾਹ ਮੰਨ ਗਏ, ਖਤਮ। ਐ ਨਹੀਂ ਹੈਗਾ ਵੀ ਰਾਤੀ ਆਪਾਂ ਲੜੇ ਸੀ, ਨਹੀਂ, ਸੁਬਾਹ ਉੱਦਾਂ ਹੀ ਫਤਿਹ ਦੀ ਸਾਂਝ ਹੋਈ, ਸਾਰਾ ਕੁਝ ਉੱਦਾਂ ਹੋਇਆ, ਓਕੇ ਆ, ਫਾਈਨ, ਬਸ। ਬਾਕੀ ਗਿਫਟ ਆ ਜਾਂਦੇ ਨੇ ਬਾਹਰੋਂ। ਸਭ ਤੋਂ ਵੱਡਾ ਕੰਮ ਤਾਂ ਇਹ ਹੈ ਗਿਫਟ ਦੇਣੇ। ਫੋਨ ਆ ਗਏ ਜੀ, ਨਵੀਂ ਨਵੀਂ ਚੀਜ਼ਾਂ ਆ ਗਈਆਂ, ਬਸ ਘੜੀਆਂ ਆ ਗਈਆਂ, ਆਪਾਂ ਖੁਸ਼ ਆ ਵੀ ਠੀਕ ਆ, ਬਾਹਰੋਂ ਆ ਰਹੀਆਂ ਚੀਜ਼ਾਂ, ਸੈੱਟ ਆ, ਬਸ ਨਿੱਕੀ ਨਿੱਕੀ ਚੀਜ਼ਾਂ 'ਚ ਖੁਸ਼ੀ ਮਿਲਦੀ ਆ।
ਜਿਹੜੇ ਹੁਣ ਇੱਥੇ ਆਪਾਂ ਗੱਲ ਕੀਤੀ ਹੁਣੇ ਕਿ ਇੱਥੇ ਪਰਿਵਾਰ ਹੈਗੇ ਨੇ, ਇੱਥੇ ਛੋਟੀ ਛੋਟੀ ਗੱਲ ਤੇ ਲੜਾਈ ਹੋ ਜਾਂਦੀ ਹੈ, ਮਤਲਬ ਜਿਵੇਂ ਤੁਸੀਂ ਗੱਲ ਕੀਤੀ ਇਕੱਠੇ ਵੀ ਨਹੀਂ ਰਹਿ ਰਹੇ ਫਿਰ ਵੀ ਪਿਆਰ ਇੰਨਾ ਹੈ। ਤੇ ਇੱਥੇ ਜਿਹੜੇ ਇਕੱਠੇ ਰਹਿੰਦੇ ਵੀ ਨੇ ਉਹਨਾਂ ਦੇ ਵਿੱਚ ਵੀ ਕਈ ਵਾਰੀ ਇਦਾਂ ਦੀਆਂ ਲੜਾਈਆਂ ਹੋ ਜਾਂਦੀਆਂ ਨੇ ਕਿ ਮਤਲਬ ਮੈਂ ਇਦਾਂ ਦੇ ਕੇਸਿਸ ਬਹੁਤ ਸੁਣੇ ਨੇ ਕਿ ਵਿਆਹ ਨੂੰ ਹਜੇ 2 ਮਹੀਨੇ ਹੋਏ ਹੁੰਦੇ ਨੇ ਤੇ ਗੱਲ ਡਾਈਵੋਰਸ ਤੇ ਪਹੁੰਚੀ ਹੁੰਦੀ ਹੈ।
ਹਾਂਜੀ ਹਾਂਜੀ। ਹੂੰ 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 ਹੂੰ।
ਉਹਨਾਂ ਨੂੰ ਕੀ ਕਹੋਗੇ ਫਿਰ ਵੀ?
ਇਹ ਨਾ ਸਾਰੀ ਗੱਲ ਆਪਣੀ ਸੈਲਫ ਈਗੋ ਤੇ ਹੁੰਦੀ ਹੈ, ਅਕੋਰਡਿੰਗ ਟੂ ਮੀ। ਮਤਲਬ ਆਪਣੀ ਈਗੋ ਹੀ ਅੰਦਰ ਇੰਨੀ ਜ਼ਿਆਦਾ ਹੁੰਦੀ ਵੀ ਮੈਂ ਜੇ ਤੂੰ ਮੇਰੇ ਮੂਹਰੇ ਬੋਲ ਰਿਹਾ ਵਾ ਨਾ, ਮੈਂ ਤੈਨੂੰ ਚਾਰ ਸੁਣਾਉਂਗੀ, ਹਨਾ। ਐ ਨਹੀਂ ਸੋਚਦੇ ਆਪਾਂ ਪੁਰਾਣੇ ਬੰਦਿਆਂ ਵਾਂਗੂ, ਜਿੱਦਾਂ ਆਪਣੇ ਪੇਰੈਂਟਸ ਹੁੰਦੇ ਆ ਵੀ ਚਲੋ ਜੈਂਟਸ ਗੱਲ ਕਰ ਰਿਹਾ, ਉਹ ਆਪਣਾ ਗੁੱਸਾ ਕੱਢ ਰਿਹਾ, ਸੁਣ ਕੇ ਪਾਸੇ ਹੋ ਜਾਓ, ਅੱਗੇ ਨਾ ਬਹਿਸ ਨਾ ਕਰੋ। ਐ ਨਹੀਂ ਕਹਿੰਦੀ ਸਾਡੀ ਲੜਾਈਆਂ ਨਹੀਂ ਹੁੰਦੀਆਂ, ਸਾਡੀਆਂ ਵੀ ਬਹੁਤ ਹੁੰਦੀਆਂ ਨੇ, ਅੱਪਰ ਲੈਵਲ ਦੀ ਵੀ ਹੁੰਦੀਆਂ ਨੇ, ਬਟ ਇਹ ਹੁੰਦਾ ਵਾ ਠੀਕ ਆ, ਅੱਗੋਂ ਨਾ ਬੋਲੋ। ਜੇ ਉਹ ਗੁੱਸੇ 'ਚ ਆਇਆ, ਉਹ ਫਰਸਟ੍ਰੇਟ ਹੋ ਕੇ ਆਇਆ ਵਾ, ਉਹ ਸਾਰਾ ਦਿਨ ਕੰਮ ਕਰਦਾ ਵਾ, ਉਹ ਚਾਰ ਬੰਦੇ ਦੀ ਗੱਲਾਂ ਸੁਣ ਕੇ ਆਇਆ ਵਾ, ਹਨਾ। ਕਮਾਉਣਾ ਸੌਖਾ ਨਹੀਂ ਪਿਆ ਅੱਜ ਦੇ ਟਾਈਮ 'ਚ, ਪੰਜਾਬ 'ਚ ਤਾਂ ਵੈਸੇ ਹੀ ਹਾਲਾਤ ਇਦਾਂ ਦੇ ਚੱਲੀ ਜਾਂਦੇ ਨੇ, ਹਨਾ। ਚੁੱਪ ਹੋ ਜਾਓ, ਅਗਲੇ ਦਿਨ ਜੇ ਤੁਸੀਂ ਸੁਣਾ ਰਹੇ ਹੋ ਤਾਂ ਉਹਨੂੰ ਵੀ ਨੀਵਾਂ ਹੋਣਾ ਪਊਗਾ। ਇਹ ਹੁੰਦਾ ਆਪਣੇ ਹੁੰਦਾ ਵਾ, ਉਹ ਬੋਲਿਆ ਮੈਂ ਚਾਰ ਸੁਣਾਉਂਗੀ, ਮੈਂ ਤੇਰੇ ਤੋਂ ਘੱਟ ਆ, ਤੂੰ ਮੈਨੂੰ ਕਿਵੇਂ ਸੁਣਾ ਗਿਆ? ਉਹ ਸੁਣਾ ਰਿਹਾ, ਉਹ ਏਦਾਂ ਬਹਿਸ ਹੁੰਦੀ ਹੈ, ਗੱਲ ਵੱਧ ਜਾਂਦੀ ਹੈ, ਲੜਾਈਆਂ ਪੈ ਜਾਂਦੀਆਂ ਨੇ। ਇਹਨਾਂ ਨੇ ਕਹਿਣਾ ਚਲ ਠੀਕ ਹੈ ਤੂੰ ਛੱਡ, ਮੈਂ ਹੋਰ ਸਹੀ, ਮੈਨੂੰ ਕੀ ਘਾਟੇ ਆ। ਕਿਉਂਕਿ ਪੰਜਾਬ 'ਚ ਕੀ ਇੰਡੀਆ 'ਚ ਪੂਰੇ 'ਚ ਕੁੜੀਆਂ ਦੀ ਗਿਣਤੀ ਬਹੁਤ ਘੱਟ ਆ, ਰਿਸ਼ਤੇ ਦੇ ਅੱਜ ਕੱਲ੍ਹ ਬਹੁਤ ਔਖੇ ਹੋ ਰਹੇ ਆ। ਅਗਲੀ ਕਹਿੰਦੀ ਹੈ ਠੀਕ ਹੈ ਜੇ ਤੂੰ ਨਹੀਂ ਸੈੱਟ ਆਇਆ ਤਾਂ ਹੋਰ ਕਿਤੇ ਸਹੀ। ਇਹ ਚੀਜ਼ ਮੈਟਰ ਕਰਦੀ ਹੈ ਨਾ। ਅਗਲੇ ਨੂੰ ਕਹਿੰਦਾ ਪੜ੍ਹੇ ਲਿਖੇ ਹੈਗੇ ਆ, ਅੱਜ ਕੱਲ੍ਹ ਕੁੜੀਆਂ ਪੜ੍ਹੀਆਂ ਲਿਖੀਆਂ ਨੇ, ਡਿਮਾਂਡਾਂ ਉੱਚੀਆਂ ਨੇ, ਤਾਂ ਪਹਿਲੀ ਗੱਲ ਰਿਸ਼ਤੇ ਲਈ ਹਾਂ ਹੀ ਨਹੀਂ ਛੇਤੀ ਕਰਦੀਆਂ ਨਾ। ਬਹੁਤ ਜ਼ਿਆਦਾ ਉਹਨਾਂ ਦੀਆਂ ਸ਼ਰਤਾਂ ਹੁੰਦੀਆਂ ਨੇ ਕਿ ਆਹ ਹੋਵੇ ਉਹ ਹੋਵੇ, ਅਸੀਂ ਕੰਮ ਨਹੀਂ ਕਰ ਸਕਦੀਆਂ। ਤੇ ਜੇ ਹੋ ਜਾਂਦਾ ਵਾ, ਜੇ ਕਿੰਨੀ ਕਿਸ ਕੋਈ ਹੁੰਦਾ ਵਾ ਪਿੱਛੋਂ ਮਾਂ ਪਿਓ, ਮੇਨ ਗੱਲ ਸਭ ਤੋਂ ਮਾਂ ਪਿਓ ਦੀ ਅੜਦੀ ਹੈ। ਜਿਹੜੀ ਤੁਹਾਡੇ ਮਾਂ ਪਿਓ ਤੁਹਾਨੂੰ ਸ਼ਹਿ ਦਿੰਦੇ ਨੇ ਨਾ ਵੀ ਕੋਈ ਨਾ ਕੁੜੀਏ ਆਇਆ ਅਸੀਂ ਬੈਠੇ ਆ, ਉੱਥੇ ਕੰਮ ਨਹੀਂ ਬਣ ਸਕਦਾ। ਜਿਹੜੀ ਕੁੜੀ ਕਹਿ ਦੇ ਨਹੀਂ ਜੀ ਮੈਂ ਘਰ ਵਸਾਉਣਾ ਵਾ, ਤੁਸੀਂ ਮੇਰੇ ਘਰ 'ਚ ਬੋਲੋ ਉਦੋਂ ਜਦੋਂ ਮੈਂ ਤੁਹਾਨੂੰ ਕਹੂੰਗੀ, ਹਜੇ ਮੈਂ ਆਪ ਸਾਂਭ ਰਹੀ ਹਾਂ, ਮੈਂ ਸਾਂਭੂੰਗੀ, ਮੈਂ ਇੰਨੇ ਜੋਗੀ ਹੈਗੀ, ਤੁਸੀਂ ਮੈਨੂੰ ਇੰਨਾ ਕੈਪੇਬਲ ਕੀਤਾ ਵਾ ਕਿ ਮੈਂ ਆਪਣੇ ਮਸਲੇ ਆਪੇ ਹੱਲ ਕਰ ਸਕਾਂ। ਸਹੁਰਿਆਂ ਦੀ ਗੱਲ ਪੇਕਿਆਂ ਨਾਲ ਕਰੋ, ਪੇਕਿਆਂ ਦੀ ਗੱਲ ਸਹੁਰਿਆਂ ਨਾਲ ਕਰੋ, ਲੜਾਈ ਪੈਂਦੀ ਨਹੀਂ ਹੈਗੀ। ਆਪਸ 'ਚ ਪੈਂਦੀ ਹੈ ਤਾਂ ਆਪੇ ਪਤਾ ਦੋ ਰਾਤ ਨੂੰ ਕਮਰੇ 'ਚ ਇੱਕ ਹੋਣਾ ਹੋਈ ਆ, ਗੱਲਬਾਤ ਕਰਨੀ ਹੈ, ਸੁਲਝ ਜਾਣਾ ਸਾਰਾ ਕੁਝ। ਮੇਨ ਚੀਜ਼ ਇਹੀ ਹੁੰਦੀ ਆ, ਅੰਡਰਸਟੈਂਡਿੰਗ।
ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਜਿਹੜਾ ਫੋਨ ਹੈ ਅੱਜ ਪਵਾੜੇ ਦੀ ਜੜ ਇਹ ਹੈ ਬਹੁਤ ਵੱਡਾ?
ਇਹ ਤਾਂ ਬਹੁਤ ਵੱਡਾ, ਮੇਰੀ ਦਾਦੀ ਦੇ ਕਹਿਣ ਨੂੰ ਜਿਹਨੇ ਇਹ ਬਣਾਇਆ ਨਾ, ਮੇਰਾ ਜਿਗਰ ਤਾਂ ਮੈਂ ਸਿਰ ਪਾੜਦਾ ਉਹ ਬੰਦੇ ਦਾ। ਮੈਂ ਕਿਹਾ ਦਾਦੀ ਉਹ ਤੁਹਾਨੂੰ ਨਹੀਂ ਲੱਭਣਾ, ਉਹ ਤੁਹਾਨੂੰ ਉੱਪਰ ਜਾ ਕੇ ਲੱਭੂਗਾ। ਕਹਿੰਦੇ ਮੈਂ ਜਦੋਂ ਉੱਪਰ ਗਈ ਨਾ, ਪਹਿਲਾਂ ਮੈਂ ਬੰਦਾ ਹੀ ਲੱਭਣਾ ਵੀ ਇਹ ਬੰਦਾ ਕਿਹੜਾ ਸੀ ਜਿਹਨੇ ਆ ਬਣਾਤਾ।
ਕਹਿੰਦੇ ਬਣਾਇਆ ਸੀਗਾ ਦੁੱਖ ਸੁੱਖ ਸੁਣਨ ਨੂੰ, ਚਲੋ ਠੀਕ ਆ ਹੋ ਗਏ। ਕਹਿੰਦੇ ਤਾਂ ਲੜਾਈਆਂ ਦੇ ਜੜ, ਆਟਾ ਗੁੰਨੀ ਜਾਂਦੇ ਆ, ਰੋਟੀਆਂ ਬਣਾਈ ਜਾਂਦੇ ਆ, ਹਾਂਜੀ ਕਿੱਦਾਂ ਜੀ ਆਹ ਬਣਾਇਆ ਜੀ, ਉਹ ਤਰਿਆ ਸੜਤਾ, ਆਹ ਤਰਿਆ ਸੜਤਾ, ਅੱਜ ਬਣਾਇਆ ਹੀ ਨਹੀਂ ਕੁਛ, ਲੂਣ ਘੱਟ ਪੈ ਗਿਆ। ਇੱਥੋਂ ਤੱਕ ਕਿ ਪੇਕੇ ਸਹੁਰੇ ਇੰਨੀ ਗੱਲਾਂ ਪਹੁੰਚ ਜਾਂਦੀਆਂ, ਸਬਜ਼ੀ 'ਚ ਲੂਣ ਘੱਟ ਪੈ ਗਿਆ, ਅੱਜ ਮੇਰੇ ਗਾਲਾਂ ਪੈ ਗਈਆਂ। ਆਹ ਚੀਜ਼ਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਪਹੁੰਚਦੀਆਂ ਨੇ ਨਾ, ਫਿਰ ਉਹ ਚੀਜ਼ਾਂ ਵੱਧ ਜਾਂਦੀਆਂ ਨੇ ਵੀ ਸਾਡੀ ਕੁੜੀ ਔਖੀ ਆ, ਸਹੁਰਿਆਂ ਨੇ ਕਹਿ ਤਾ ਵੀ ਲੂਣ ਘੱਟ ਆ। ਤਾਂ ਇਹ ਚੀਜ਼ਾਂ ਨਿੱਕੀਆਂ ਨਿੱਕੀਆਂ, ਮੈਨੂੰ ਲੱਗਦਾ ਨਹੀਂ ਵੀ ਆਪਾਂ ਨੂੰ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ, ਹਨਾ। ਆਪਦੀ ਗੱਲ ਘਰ ਦੀ ਗੱਲ ਘਰੇ ਰੱਖੋ ਤਾਂ ਮੈਟਰ ਸੁਲਝ ਜਾਂਦਾ।
ਅੱਛਾ, ਇਹ ਗੱਲਾਂ ਜਿਹੜੀਆਂ ਨੇ ਨਾ ਕੁਝ ਟਾਈਮ ਪਹਿਲਾਂ ਤੱਕ ਇਹ ਆਮ ਦੇਖਣ ਨੂੰ ਮਿਲਦੀਆਂ ਸੀ ਘਰਾਂ ਦੇ ਵਿੱਚ, ਪਰ ਜਿਹੜੇ ਲੋਕ ਥੋੜੇ ਧਰਮ ਦੇ ਨਾਲ ਜੁੜੇ ਹੋਏ ਨੇਗੇ ਉਹਨਾਂ ਦੇ ਨਾਲ ਨਹੀਂ ਸੀ ਹੁੰਦੀਆਂ।
ਹੂੰ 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 ਜੀ ਜੀ।
ਉਹ ਲੋਕ ਜਿਹੜਾ ਭਾਣਾ ਮੰਨਦੇ ਸੀ, ਉਹ ਗੁਰੂ ਦੀ ਗੱਲ ਜਿਹੜੀ ਆ ਉਹਨੂੰ ਮੰਨਦੇ ਸੀ, ਜਿਵੇਂ ਤੁਸੀਂ ਆਪਣੀ ਗੱਲ ਦੱਸੀ।
ਹੂੰ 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 ਹੂੰ
ਪਰ ਅੱਜ ਇਹਨਾਂ ਘਰਾਂ ਦੇ ਵਿੱਚ ਵੀ ਇਦਾਂ ਦੇ ਮੈਟਰ ਸੁਣਨ ਨੂੰ ਮਿਲ ਰਹੇ ਨੇਗੇ, ਕੀ ਰੀਜ਼ਨ ਲੱਗਦਾ ਉਹਦੇ ਪਿੱਛੇ?
ਹੂੰ। ਬਾਣੀ, ਪਹਿਲੀ ਗੱਲ ਤਾਂ ਆਪਾਂ ਬਾਣੀ ਤੇ ਜਮਾਂ ਭਰੋਸਾ ਨਹੀਂ ਕਰਦੇ ਹੈਗੇ। ਮੈਂ ਵੀ ਵਿੱਚ ਹੀ ਆ, ਮੈਂ ਕੋਈ ਬਹੁਤ ਮਹਾਨਤਾ ਤਾਂ ਹੈ ਨਹੀਂ, ਹੈ ਨਾ, ਮੈਂ ਕਹਾਂ ਮੈਂ 5 ਸਾਲ ਰਹਿ ਲਈ ਜੀ, ਮੈਂ ਇੱਦਾਂ ਜੀ, ਮੈਂ ਉੱਦਾਂ ਨਹੀਂ, ਮੈਂ ਵੀ ਆਮ ਹੀ ਲੇਡੀ ਆ ਇੱਕ ਤਰ੍ਹਾਂ ਦੀ, ਹੈ ਨਾ। ਪਰ ਆਪਾਂ ਨੂੰ ਹੁੰਦਾ ਵਾ ਛੇਤੀ ਆਪਾਂ ਬੂਟਾ ਲਾਈਏ ਤੇ ਫਲ ਛੇਤੀ ਮਿੱਠਾ ਮਿੱਠਾ ਹੀ ਮਿਲੇ। ਕਿਉਂ? ਆਪਾਂ ਬੀਜਿਆ ਵਾ, ਆਪਾਂ ਮਾੜਾ ਬੀਜਿਆ ਤਾਂ ਮਾੜਾ ਹੀ ਮਿਲੂਗਾ ਨਾ। ਉਹ ਚੀਜ਼ ਆਪਾਂ ਨੂੰ ਸੋਚਣੀ ਚਾਹੀਦੀ ਹੈ ਵੀ ਆਪਾਂ ਵੱਢ ਬੀਜ ਕੀ ਰਹੇ ਹਾਂ ਤੇ ਵੱਢਣਾ ਕੀ ਚਾਹੁੰਦੇ ਹਾਂ ਆਪਾਂ। ਗੁਰਬਾਣੀ 'ਚ ਤਾਂ ਸਾਰਾ ਕੁਝ ਪਿਆ ਹੀ ਹੈ, ਭਰੋਸਾ ਪਿਆ ਮਹਾਰਾਜ ਦਾ। ਜੇ ਬਾਣੀ ਪੜਾਂਗੇ ਸਬਰ ਤਾਂ ਆਪੇ ਹੀ ਆ ਜਾਊਗਾ। ਦੂਸਰੀ ਗੱਲ ਭਰੋਸਾ ਆਪੇ ਆ ਜਾਊਗਾ, ਸੰਤੋਖ, ਸਬਰ ਸਾਰਾ ਕੁਝ ਮਹਾਰਾਜ ਤੋਂ ਮਿਲ ਹੀ ਜਾਣਾ ਵਾ। ਆਪਾਂ ਨੂੰ ਭਰੋਸਾ ਹੈ ਨਹੀਂ ਮੇਨ ਬਾਣੀ ਤੇ। ਲੜਾਈਆਂ ਵੀ ਤਾਂ ਹੀ ਪੈਂਦੀਆਂ ਨੇ ਕਿ ਆਪਾਂ ਨੂੰ ਹੁੰਦਾ ਨਹੀਂ ਕਿ ਮਹਾਰਾਜ ਕੁਝ ਕਰ ਦੇਣਗੇ। ਆਪਾਂ ਦੇਹ ਤੇ ਵਿਸ਼ਵਾਸ ਕਰਦੇ ਹਾਂ। ਦੇਹਧਾਰੀ ਜਿਹੜੇ ਗੁਰੂ ਹੁੰਦੇ ਨੇ ਨਾ, ਆਪਾਂ ਉਹਨਾਂ ਤੇ ਵਿਸ਼ਵਾਸ ਕਰ ਲੈਂਦੇ ਹਾਂ। ਆਪਾਂ ਮਹਾਰਾਜ ਦੀ ਬਾਣੀ ਨੂੰ ਇੱਕ ਕਿਤਾਬ ਸਮਝ ਕੇ ਮੱਥਾ ਟੇਕਣਾ ਵਾ, ਠੀਕ ਆ, ਸਾਡੇ ਗੁਰੂ ਸਾਹਿਬਾਨ ਨੇ, ਮੰਨ ਕੇ ਪਾਸੇ ਹੋ ਜਾਣਾ। ਜਿਹੜਾ ਕੁਝ ਲਿਖਿਆ ਉਹਦੇ ਅਰਥ ਆਪਾਂ ਨੂੰ ਹਜੇ ਤੱਕ ਨਹੀਂ ਪਤਾ। ਜਪਜੀ ਸਾਹਿਬ ਦੇ ਅਰਥ ਮੈਨੂੰ ਨਹੀਂ ਲੱਗਦਾ ਅੱਜ ਤੱਕ ਆਪਾਂ ਨੂੰ ਮਤਲਬ ਸਾਰਿਆਂ ਨੂੰ ਪਤਾ ਹੋਣੇ ਆ ਪੂਰੇ। ਇੱਕ ਪੌੜੀ ਦੇ ਅਰਥ ਕਰਨ ਲੱਗੇ ਹੀ ਆਪਾਂ ਵਰੇ ਲਾ ਦਾਂਗੇ ਯਾਦ ਕਰਨ ਲੱਗੇ ਹੀ, ਹਨਾ। ਤਾਂ ਉਹ ਚੀਜ਼ ਮਹਾਰਾਜ ਨੇ ਇੰਨਾ ਵੱਡਾ ਖਜ਼ਾਨਾ ਆਪਾਂ ਨੂੰ ਕਈ ਪਹਿਲਾਂ ਦਾ ਹੀ ਦੇਤਾ, ਪਰ ਆਪਾਂ ਪੜ੍ਹਦੇ ਨਹੀਂ ਗੇ, ਪੜ੍ਹਦੇ ਨਹੀਂ ਤਾਂ ਅਮਲ ਵੀ ਨਹੀਂ ਕਰਦੇ। ਦੂਜੇ ਨੂੰ ਆਪਾਂ ਜਿਵੇਂ ਹੁਣ ਮੈਂ ਬੈਠੀ ਅੱਜ ਬਹੁਤ ਸੋਹਣੇ ਸੋਹਣੇ ਵਿਚਾਰ ਦੇ ਰਹੀ ਹਾਂ, ਘਰੇ ਜਾ ਕੇ ਭਾਵੇਂ ਮੈਂ ਵੀ ਉਹੋ ਜਿਹੀ ਨਾ ਹੋਵਾਂ, ਹਨਾ। ਉਹ ਚੀਜ਼ ਹੁੰਦੀ ਆ, ਜੇ ਗੱਲ ਕਰ ਰਹੇ ਹਾਂ ਤਾਂ ਉਹ ਕਰਨੀ, ਕਹਿਣੀ ਤੇ ਕਰਨੀ ਦਾ ਫਰਕ ਬਹੁਤ ਹੁੰਦਾ।